ਓ ਸਿੱਖ ਕੌਮ ਦੇ ਵਾਰਸੋ, ਜਾਗ ਜਾਓ, ਜਾਗ ਜਾਓ, ਜਾਗ ਜਾਓ। ਆਹ ਦੇਖੋ, ਬਾਲ ਵੀਰ ਦਿਵਸ ਦੀਆਂ ਹਾਰਦਿਕ ਵਧਾਈਆਂ। ਸਾਹਿਬਜ਼ਾਦਿਆਂ ਦੇ ਜਨਮ ਦਿਹਾੜੇ ਵੀ ਬਦਲ ਤੇ ਤਰੀਕਾਂ ਬਦਲ ਦਿੱਤੀਆਂ। ਆਹ ਦੇਖ ਲਓ ਤੁਹਾਡੇ ਸਾਹਮਣੇ ਅੱਗੇ। ਆਹ ਜਿਹੜੀ ਆ, ਆਹ ਵੀ ਦੇਖ ਲਓ। ਆਹ ਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਕਲਾਕ੍ਰਿਤੀ ਦੇ ਨਾਂ ਉੱਤੇ ਦਰਬਾਰ ਸਾਹਿਬ ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ, ਉੱਥੇ ਇਹਨਾਂ ਨੇ ਘੁਸਪੈਠ ਕਰ ਦਿੱਤੀ ਆ। ਹੁਣ ਸੰਭਲਿਓ, ਸੁਣਿਓ ਧਿਆਨ ਦੇ ਨਾਲ। ਸਾਨੂੰ ਆਪਣਿਆਂ ਨੇ ਮਾਰਿਆ, ਸਾਨੂੰ ਜ਼ਹਿਰ ਹਮੇਸ਼ਾ ਮਿੱਠੇ ਵਿੱਚ ਦਿੱਤੀ ਗਈ ਆ। ਦੁਸ਼ਮਣ ਸਾਡੇ ਤੋਂ ਹਮੇਸ਼ਾ ਕੰਨ ਭੰਨਦਾ ਆਇਆ। ਜਦੋਂ ਮਾਰਿਆ ਸਿੱਖ ਕੌਮ ਨੂੰ, ਸਿੱਖੀ ਸਰੂਪ ਦੇ ਵਿੱਚ ਜਿਹੜੇ ਭੇੜੀਏ ਇਹਨਾਂ ਲੋਕਾਂ ਨੇ ਮਾਰਿਆ ਆ। ਹੁਣ ਬਾਦਲ ਦੇ ਮੋਹਰਾਂ ਦੇ ਉੱਤੇ ਚੜ੍ਹ ਕੇ ਆਏ ਸੀ ਭਾਜਪਾ, ਆਰਐਸਐਸ ਨੂੰ ਲਿਆਉਣ ਵਾਲੇ, ਪਰੋਸਣ ਵਾਲੇ ਇਹ ਆ। ਇਹਨਾਂ ਨੇ ਹੀ ਸਾਡੇ ਇਤਿਹਾਸ ਨੂੰ ਮਿਥਿਹਾਸ ਕੀਤਾ। ਹਰ ਇੱਕ ਧਰਮ ਦੇ ਵਿੱਚ ਇਹਨਾਂ ਨੇ ਘੁਸਪੈਠ ਕਰਕੇ ਤੇ ਉਹਨਾਂ ਦਾ ਸੱਤਿਆਨਾਸ਼ ਉਸ ਧਰਮ ਦਾ ਕਰ ਦਿੱਤਾ। ਬੁੱਧ ਧਰਮ ਖਤਮ ਕੀਤਾ, ਜੈਨ ਧਰਮ ਖਤਮ ਕੀਤਾ। ਆ ਸਾਡੇ ਨਿਸ਼ਾਨ
ਸਤਿ ਸੰਗਤ ਜੀਓ, ਮੈਂ ਇਸ ਵੀਰ ਦੀ ਵੀਡੀਓ ਨੂੰ ਸੁਣ ਰਿਹਾ ਸੀ। ਵੈਸੇ ਤਾਂ ਮੈਂ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਨੇ ਮੇਰੇ ਵੀਰ ਜੀ, ਕਾਫੀ ਇਹਨਾਂ ਦਾ, ਕਹਿੰਦਾ ਮੈਂ ਕਾਫੀ ਪਰੇਸ਼ਾਨ ਹੁੰਦੇ ਨੇ, ਕਾਫੀ ਸਮਾਜ ਨੂੰ ਲਾਹਨਤਾਂ ਪਾਉਂਦੇ ਨੇ। ਪਰ ਇਹਨਾਂ ਜਿਹੜਾ ਦੁੱਖ ਆ, ਇਹ ਜਿਹੜਾ ਦੁੱਖ ਆ, ਇਸ ਦੁੱਖ ਨੂੰ ਸਮਝੂਗਾ ਉਹ ਹੀ ਜਿਹੜਾ ਗੁਰੂ ਨਾਨਕ ਦੀ ਸੋਚ ਤੇ ਕੰਮ ਕਰ ਰਿਹਾ, ਜਿਹੜਾ ਮਹਿਲਾ ਪਹਿਲਾ, ਮਹਿਲਾ ਦੂਜਾ, ਮਹਿਲਾ ਤੀਜਾ, ਮਹਿਲਾ ਚੌਥਾ, ਮਹਿਲਾ ਪੰਜਵਾਂ ਤੇ ਮਹਿਲਾ ਨੌਵਾਂ ਦੀ ਸੋਚ ਤੇ ਕੰਮ ਕਰ ਰਿਹਾ ਤੇ 10ਵੇਂ ਗੁਰੂ ਦੇ ਇਤਿਹਾਸ ਤੇ ਕੰਮ ਕਰ ਰਿਹਾ, ਸਮਝੂਗਾ ਉਹ ਹੀ। ਹੁਣ ਮੇਰੇ ਵੀਰ ਜੀ ਪਰੇਸ਼ਾਨ ਨੇ, ਪਰੇਸ਼ਾਨੀਆਂ ਬਣਦੀਆਂ ਨੇ, ਕਿਉਂਕਿ ਦਰਅਸਲ ਵੀਰ ਜੀ ਆਪਾਂ ਬਾਦਲਾਂ ਨੂੰ ਕੋਸਦੇ ਹਾਂ, ਕਾਂਗਰਸ ਨੂੰ ਕੋਸਦੇ ਹਾਂ, ਪਰ ਉਹਨਾਂ ਨੂੰ ਵੋਟਾਂ ਦਿਵਾਉਣ ਵਾਲੇ ਵੀ ਅਸੀਂ ਹਾਂ। ਸਭ ਤੋਂ ਜਿਹਨੂੰ ਕਹਿੰਦੇ ਨਹੀਂ ਜ਼ਮੀਰ ਵੇਚਣੀ, ਉਹ ਤਾਂ ਵਿਕੇ ਹੋਏ ਸੀ, ਪਰ ਅਸੀਂ ਸਭ ਤੋਂ ਜ਼ਿਆਦਾ ਜਦੋਂ ਦਿਲ ਕੀਤਾ ਕਾਂਗਰਸ ਆ ਗਏ, ਜਦੋਂ ਦਿਲ ਕੀਤਾ ਅਕਾਲੀ ਆ ਗਏ। ਇਹ ਤਾਂ ਅਜੇ ਸ਼ੁਰੂ ਹੋਏ ਨੇ, ਹਨਾ। ਇਹ ਤਾਂ 2024, ਮੈਂ ਪਹਿਲਾਂ ਹੀ 2022 ਚ ਇੱਕ ਪੋਸਟ ਪਾਈ ਸੀ, ਦੱਸਿਆ ਸੀ ਮੈਂ, 2022, 2023 ਤੇ 2024, 2025 ਚ ਤੁਹਾਨੂੰ ਇਹਨੇ ਰੰਗ ਦਿਖਾਉਣਾ ਆ। ਤੇ ਉਸ ਰੰਗ ਨੂੰ, ਜਿਹੜਾ ਇਹਨਾਂ ਨੇ ਰੰਗ ਦਿਖਾਉਣਾ, ਉਸ ਰੰਗ ਨੂੰ ਫਿੱਕਾ ਕਰਨ ਵਾਲਾ ਉਹ ਮਨੁੱਖ ਖਾਸ ਹੋਣਗੇ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ। ਜਿਹੜਾ ਆਪਣੇ ਸਰੀਰ ਦੇ ਵਿੱਚੋਂ ਖਲਾਸ ਹੋ ਕੇ, ਕਾਹਤੋਂ ਖਲਾਸੀ ਆ, ਧਿਆਨ ਕਰ ਲਿਓ। ਲਵ, ਲੋਭ, ਹੰਕਾਰ, ਤਾਂ ਜਿਹੜੀ ਅਸੀਂ ਮਾਇਆ ਦਾ ਗੱਫੇ ਛਕਦੇ ਹਾਂ, ਜਿੱਦਣ ਕੁਛ ਲੋਕਾਂ ਨੇ, ਹਨਾ, ਕਬੀਰ ਕੂਕਰ ਰਾਮ ਕਾ ਮੁਤੀਆ ਮੇਰਾ ਨਾਉ, ਗਲੇ ਹਮਾਰੇ ਜੇਵਰੀ ਚੈ ਖੀਚੇ ਤੈ ਜਾਊਂ। ਫਿਰ ਉਹ ਮਾਇਆ ਤੋਂ ਰਹਿਤ ਲੋਕੀ ਉਹ ਫਿਰ ਕੁਛ ਹੋਣਗੇ ਤਾਂ ਇਹਨਾਂ ਦੀ ਚਮਕ ਨੂੰ ਫਿੱਕਾ ਜ਼ਰੂਰ ਪਾਉਣਗੇ। ਮੇਰੇ ਵੀਰ ਨੇ ਕੀ ਕਿਹਾ, ਇਹਨੂੰ ਸਰਵਣ ਕਰੋ, ਸਰਵਣ ਕਰਕੇ ਵੀਡੀਓ ਨੂੰ ਸ਼ੇਅਰ ਕਰੋ ਤੇ ਅਗਲੀ ਵੀਡੀਓ 'ਚ ਆਪਾਂ ਜ਼ਰੂਰ ਮਿਲਾਂਗੇ। ਧੰਨਵਾਦ ਵੀਰ ਜੀ ਤੁਹਾਡਾ ਬੋਲਣ ਵਾਸਤੇ। ਅਸੀਂ ਤੁਹਾਡਾ ਹਮੇਸ਼ਾ ਹੀ ਦਿਲੋਂ ਸਤਿਕਾਰ ਕਰਦੇ ਹਾਂ ਤੇ ਕਰਦੇ ਰਵਾਂਗੇ। ਜਿਹੜਾ ਵੀ ਮਨੁੱਖ ਗੁੰਡਾਗਰਦੀ ਦੇ ਖਿਲਾਫ ਬੋਲਦਾ, ਰਾਜ ਕੌਲ ਨੀਚ ਹਮੇਸ਼ਾ ਹੀ ਉਹਦਾ ਆਦਰ ਮਾਣ ਕਰਦਾ ਔਰ ਕਰਦਾ ਰਹੂਗਾ। ਧੰਨਵਾਦ ਜੀ ਤੁਹਾਡਾ।
ਨਿਸ਼ਾਨ ਸਾਹਿਬ ਗੁਰੂ ਕਾਲ ਤੋਂ ਇਹਨਾਂ ਨੇ ਇਹ ਗਾਇਬ ਕੀਤੇ। ਹੁਣ ਸ਼ਹੀਦ ਬਾਬਾ ਜੋਰਾਵਰ ਫਤਿਹ ਸਿੰਘ, ਜੁਝਾਰ ਸਿੰਘ, ਸਾਰੇ ਆਪਣੇ ਬਾਬੇ ਜਿੰਨੇ ਵੀ ਸ਼ਹੀਦ ਆ, ਉਹ ਸਾਡੇ ਸ਼ਹੀਦ ਦਾ ਰੁਤਬਾ ਪ੍ਰਣਾਮ ਆ ਕੋਟਨ ਕੋਟਨਾ ਸ਼ਹੀਦਾਂ ਨੂੰ। ਉਹਨਾਂ ਨੇ ਲਾਸਾਨੀ ਕੁਰਬਾਨੀ ਦਿੱਤੀ। ਅਖੇ ਕਹਿੰਦਾ ਹਿੰਦੂਆਂ ਦੇ ਨਾ, ਜਿਹੜੀਆਂ 13 ਜੰਗਾਂ ਗੁਰੂ ਗੋਬਿੰਦ ਸਿੰਘ ਨਾਲ ਹੋਈਆਂ, 14, ਉਹਦੇ ਵਿੱਚੋਂ 13 ਜੰਗਾਂ 22 ਧਾਰ ਦੇ ਹਿੰਦੂ ਰਾਜਿਆਂ ਨਾਲ ਹੋਈਆਂ। ਆਟੇ ਦੀਆਂ ਗਊਆਂ ਬਣਾ ਕੇ, ਕਸਮਾਂ ਖਾ ਕੇ ਇਹਨਾਂ ਨੇ ਸ਼ਹੀਦ ਕੀਤੇ। ਇਹਨਾਂ ਨੇ ਪਿੱਛਾ ਕੀਤਾ ਸੀ ਸਾਹਿਬਜ਼ਾਦਿਆਂ ਦਾ। ਮੋਹਰੇ ਵਜੀਦ ਖਾਨ ਨੂੰ 3500 35,000 ਮੋਹਰਾਂ ਦੇ ਕੇ, ਉਹਦਾ ਸਮਰਥਨ ਲੈ ਕੇ, ਸਾਰਾ ਜਿੰਨਾ ਵੀ ਹੈ ਜ਼ੁਲਮ ਦਾ ਅਤਿਆਚਾਰ ਜੋ 22 ਧਾਰ ਦੇ ਰਾਜਿਆਂ ਨੇ ਕੀਤਾ ਸੀ, ਉਹ ਲਿਆ ਕੇ ਉਹਨਾਂ ਦੇ ਪੇਟੇ ਪਾਤਾ ਵੀ ਇਹ ਵਜੀਦ ਖਾਨ ਮੁਸਲਮਾਨਾਂ ਨੇ ਇਹ ਅਤਿਆਚਾਰ ਕੀਤਾ। ਜੋ ਇੱਕ 14ਵੀਂ ਜੰਗ ਦੇ ਵਿੱਚ ਉਹਨੇ ਸ਼ਮੂਲੀਅਤ ਕੀਤੀ ਸੀਗੀ। ਹੁਣ ਦਰਬਾਰ ਸਾਹਿਬ ਦੇ ਮਹਾਰਾਜ ਪ੍ਰਕਾਸ਼ ਉੱਤੇ ਜਿਹੜੀ ਕਲਾਕ੍ਰਿਤੀ ਕੀਤੀ ਆ, ਉਹਦੇ ਵਿੱਚ ਮੈਂ ਤੁਹਾਨੂੰ ਫੋਟੋ ਦਿਖਾ ਲਈ ਆ, ਉਹਦੇ ਵਿੱਚ ਦੇਵੀ ਦੇਵਤਿਆਂ ਦੀ ਘੁਸਪੈਠ। ਕਿਉਂ? ਸਾਡੇ ਤਾਂ ਹੈ ਹੀ ਮਨਾਹੀ, ਅਸੀਂ ਤਾਂ ਪੱਥਰ ਪੂਜਕ ਹੈ ਹੀ ਨਹੀਂਗੇ। ਪਰ ਕਰ ਕੌਣ ਰਿਹਾ? ਸ਼੍ਰੋਮਣੀ ਕਮੇਟੀ, ਜਿਹਨੇ ਧਰਮ ਪ੍ਰਚਾਰ ਕਰਨਾ ਸੀ, ਸਿੱਖੀ ਦਾ ਪ੍ਰਚਾਰ ਕਰਨਾ ਸੀ, ਓਏ ਉਹੀ ਕਾਤਲ ਬਣ ਗਏ ਸਿੱਖ ਕੌਮ ਦੇ, ਉਹੀ ਬਣ ਗਏ ਇਹਨਾਂ ਦੇ ਝੋਲੀ ਚੁੱਕ। ਉਹ ਕਿੰਨਾ ਗੂੰ ਖਾਵੋਗੇ ਹੋਰ? ਗੁਰੂ ਨਾਲ ਵੀ ਧਰੋਹ, ਕਿਤੇ ਤਾਂ ਸ਼ਰਮ ਕਰ ਲਓ ਯਾਰ। ਉਹ ਪਾਠੀ ਸਿੰਘੋ, ਰੱਬ ਦਾ ਵਾਸਤਾ, ਤੁਸੀਂ ਆਪਣੀ ਜ਼ਮੀਰ ਜਗਾ ਲਓ। ਇਹ ਤਾਂ ਜ਼ਮੀਰਾਂ ਵੇਚ ਕੇ ਬੈਠੇ ਆ, ਮਰ ਗਈਆਂ ਇਹਨਾਂ ਦੀਆਂ ਜ਼ਮੀਰਾਂ। ਸਾਡੇ ਇਤਿਹਾਸ ਨੂੰ ਮਿਥਿਹਾਸ ਕੀਤਾ। ਜਿਨ੍ਹਾਂ ਸਾਹਿਬਜ਼ਾਦਿਆਂ ਦੇ ਅੱਜ ਜਨਮ ਦਿਹਾੜੇ ਆ, ਸ਼ਹੀਦ ਬਾਬਿਆਂ ਦੇ, ਜਿਹੜੀ ਨੀਂਹ ਦੇ ਵਿੱਚ ਸਾਹਿਬਜ਼ਾਦੇ ਚਿਣੇ ਗਏ ਸੀ, ਉਹ ਸ਼ਹੀਦਾਂ ਦੀ ਦੀਵਾਰ ਵੀ ਉੱਥੋਂ ਖਤਮ ਕਰ ਦਿੱਤੀ ਬਾਈ ਜੀ। ਉੱਥੇ ਲਿਆ ਕੇ ਥੜਾ ਬਣਾ ਕੇ ਉੱਥੇ ਮਹਾਰਾਜ ਦਾ ਪ੍ਰਕਾਸ਼ ਕਰਤਾ। ਕਸ਼ਮੀਰ ਸਿੰਘ ਭੂਰੀ ਵਾਲੇ ਨੇ ਕੀਤਾ, ਜਿਹੜਾ ਬਾਬਾ ਕਹਾਉਂਦਾ ਆਪਣੇ ਆਪ ਨੂੰ। ਬਾਬਾਵਾਦ ਦੀ ਆੜ ਵਿੱਚ ਸੰਗਮਰ ਲਾ ਲਾ ਕੇ ਸਾਡੇ ਸਾਰੇ ਇਤਿਹਾਸਕ ਸਰੋਤ ਖਤਮ ਕਰ ਦਿੱਤੇ। ਦਿੱਲੀ ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਹੈ ਤਾਂ ਸਾਰੇ ਇੱਕੋ ਹੀ ਆ, ਦਲਾਲ ਆ ਉਹਨਾਂ ਦੇ, ਦਲਾਲਾਂ ਨੇ ਸਾਨੂੰ ਮਾਰਿਆ। ਸਿੱਖ ਕੌਮ ਨੂੰ ਮਾਰਨ ਵਾਲੇ ਮੁੱਕ ਗਏ, ਪਰ ਆ ਜਿਹੜੇ ਘੁਸਪੈਠ ਦਲਾਲ, ਜਿਹੜੇ ਇਹਨਾਂ ਦੇ ਪਾਲਤੂ ਗੂੰ ਖਾਣੇ ਲੋਕ, ਉਹਨਾਂ ਨੇ ਸਾਡੇ ਇਤਿਹਾਸ ਨੂੰ ਮਿਥਿਹਾਸ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕਰਤੀ। ਬਾਲ ਵੀਰ ਦਿਵਸ ਮਨਾਉਣੇ ਸ਼ੁਰੂ ਕਰ ਦਿੱਤੇ। ਇਹਨਾਂ ਦਾ ਸੀ ਮਾਫੀ ਮੰਗਣ ਵਾਲਾ ਬਾਲ ਸਾਵਰਕਰ।
ਉਹਦੇ ਬਾਲ ਜਿਹੜਾ ਬਾਲ ਵੀਰ ਆ, ਉਹ ਵੰਸ਼ਜ ਉਹਦੇ ਬਣਾ ਦੇਣੇ ਆ। ਉਹ ਯਾਰ ਸੰਭਲ ਜਾਓ, ਆਪਣੇ ਇਤਿਹਾਸ ਨੂੰ ਪੜ੍ਹੋ, ਪੜ੍ਹੋ ਆਪਣੇ ਇਤਿਹਾਸ ਨੂੰ। ਇਹੀ ਆ 100 ਸਾਲ ਤੋਂ ਜਿਹੜੇ ਕਾਬਜ ਆ, ਮਜੀਠੀਆ ਪਰਿਵਾਰ ਤੋਂ ਲੈ ਕੇ ਬਾਦਲ ਤੱਕ 100 ਸਾਲ ਇਹਨਾਂ ਦੇ ਕੋਲੇ ਰਹੀ ਆ। ਇਹਨਾਂ ਨੇ ਇਹ ਨਿਸ਼ਾਨ ਸਾਹਿਬ ਗਾਇਬ ਕੀਤੇ ਆ। ਇਹੀ ਸੀ ਅੰਗਰੇਜ਼ਾਂ, ਇਹੀ ਸੀ ਖੂਹਾਂ 'ਚ ਜ਼ਹਿਰ ਪਾਉਣ ਵਾਲੇ। ਉਹ ਯਾਰ ਸਾਨੂੰ ਕਦੋਂ ਮੱਤ ਆਊਗੀ? ਇੱਕ ਸੀਟ ਨਹੀਂ ਸੀ ਭਾਜਪਾ ਵਾਲਿਆਂ ਕੋਲ ਜਦੋਂ ਬਾਦਲ ਦੇ ਕੁੱਛੜ ਚੜ੍ਹ ਕੇ ਆਏ ਆ। ਅੱਜ ਬਾਦਲ ਨੂੰ ਖਤਮ ਕਰਤਾ, ਤੁਹਾਨੂੰ ਮੱਤ ਨਹੀਂ ਆਈ, ਤੁਸੀਂ ਮੱਤ ਲੈਣੀ ਵੀ ਨਹੀਂ। ਸਾਰੀ ਬਾਦਲ ਪਾਰਟੀ ਖਤਮ, ਪਾਟੋ ਧਾੜ ਹੋ ਗਈ। ਅੱਜ ਕੁਛ ਗੂੰ ਖਾਣੇ ਹੱਲੇ ਨਾਲ ਲੱਗੇ ਉਹ ਆਰਐਸਐਸ ਦੇ, ਉਹ ਵੀ ਲੱਗੇ ਰਹਿਣਗੇ। ਇਦਾਂ ਹੀ ਸ਼੍ਰੋਮਣੀ ਕਮੇਟੀ ਦੇ ਉੱਤੇ ਉਹਨਾਂ ਨੇ ਆਪਣਾ ਗਲਬਾ ਪਾਇਆ। ਉਹ ਕਹਿੰਦੇ ਹਾਂ ਸਾਡੀ ਯਾਰੀ ਹੈਗੀ ਆ ਦਿੱਲੀ ਸੈਂਟਰ ਦੇ ਨਾਲ, ਇਹ ਜਥੇਦਾਰਾਂ ਦੇ ਅਲਫਾਜ਼। ਤੇ ਇੱਕ ਉੱਠਦਾ ਅਨੰਦਪੁਰ ਜਿਹੜਾ ਰਘਵੀਰ ਸਿੰਘ ਹੁਣ ਜਥੇਦਾਰ ਬਣਾਇਆ ਆ, ਉਹ ਧੋਤੀਆਂ ਹੀ ਪਵਾ ਦਿੰਦਾ ਜਿੱਦਾਂ ਉਹ ਸੀਚੇ ਵਾਲੇ ਨੇ ਬੰਨੀ ਹੁੰਦੀ ਆ, ਉਹ ਪੰਜਾਂ ਪਿਆਰਿਆਂ ਦੇ ਧੋਤੀਆਂ ਬਣਾ ਕੇ ਪੋਸਟਰ ਤਿਆਰ ਕਰਵਾਉਂਦਾ। ਕੀ ਆ ਉਹ? ਸਾਡੇ ਇਤਿਹਾਸ ਨੂੰ ਮਿਤਿਹਾਸ ਇਹ ਬਾਗੜ ਬਿੱਲੇ ਜਿਹੜੇ ਬੈਠੇ ਆ ਇਹ ਕਰ ਰਹੇ ਆ। ਸਿੱਖ ਕੌਮ ਨੂੰ ਜਾਗਣਾ ਪਊਗਾ, ਅੱਜ ਜਾਗ ਜਾਓ, ਕੱਲ ਜਾਗ ਜਾਓ, ਨਹੀਂ ਤਾਂ ਫਿਰ ਕੁੰਭੜੇ ਪਿੰਡ ਦੇ ਵਿੱਚ ਭਈਆਂ ਨੇ ਕਰ ਦਿੱਤਾ ਕਤਲ, ਭੱਜ ਗਏ, ਕਿਸੇ ਨੂੰ ਲੱਭਿਆ ਕੋਈ? ਇਹ ਭਈਆਂ ਤੋਂ ਜੁੱਤੀਆਂ ਮਰਵਾਉਣ। ਤੁਹਾਨੂੰ ਸੱਚੇ ਪਾਤਸ਼ਾਹ ਨੇ 1.25 ਲੱਖ ਨਾਲ ਲੜਨ ਦਾ ਬਲ ਬਖਸ਼ਿਆ ਸੀ। ਉਹ 3 ਫੁੱਟੀ ਦਾ ਵਸਾਹ ਨਾ ਖਾਇਓ। ਤੁਹਾਡੀ ਬਦਕਿਸਮਤੀ ਭਾਰਤ ਪੰਜਾਬ ਵਾਲਿਓ, ਪਤਾ ਕੀ ਆ ਸਿੱਖੋ, ਬਦਕਿਸਮਤੀ ਇਹ ਜਾਤੀਵਾਦ ਤੋਂ ਤੁਸੀਂ ਉੱਤੇ ਨਹੀਂ ਉੱਠੇ। ਮਹਾਰਾਜ ਸੱਚੇ ਪਾਤਸ਼ਾਹ ਜਿਹਨੂੰ ਹਿੱਕ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ, ਤੁਸੀਂ ਬਾਟੇ ਉਹਨਾਂ ਦੇ ਵੱਖਰੇ ਕਰਕੇ ਬੈਠੇ ਆ। ਇਹ ਹਾਰ ਦਾ ਕਾਰਨ ਆ।